ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ Agriculture Information Punjabi ਚੈਨਲ 'ਚ। ਮੈਂ ਡਾਕਟਰ ਗੁਰਮਿੰਦਰ ਸਿੰਘ ਬਰਾੜ ਤੇ ਇਸ ਵੀਡੀਓ 'ਚ ਕਿਸਾਨ ਵੀਰੋ ਤੁਹਾਡੇ ਨਾਲ ਗੱਲ ਕਰਾਂਗੇ ਝੋਨੇ ਦੇ ਪਹਿਲੀ ਇੱਕੀ ਦਿਨ ਦੀ ਜਿਹੜੀ ਜ਼ਰੂਰੀ ਖਾਦ ਖੁਰਾਕ ਹੈ, ਕਿਉਂਕਿ ਇਸ ਤੋਂ ਬਾਅਦ ਪੂਰੀ ਐਕਟਿਵ ਟਿਲਰਿੰਗ ਸਟੇਜ ਸ਼ੁਰੂ ਹੋ ਜਾਂਦੀ ਹੈ। ਪੂਰੀ ਫੋਟ ਝੋਨਾ ਜੋਬਨ 'ਤੇ ਹੁੰਦਾ, ਜਿਹੜਾ ਟਰਾਂਸਪਲਾਂਟਿੰਗ ਕੀਤੀ ਵੀ ਹੁੰਦੀ ਆ, ਅਤੇ ਪੂਰੀ ਫੋਟ ਇਹਨੇ ਕਰਨੀ ਆ। ਉਸ ਤੋਂ ਬਾਅਦ ਫਿਰ ਪੀ ਆਈ ਸਟੇਜ ਹੁੰਦੀ ਆ, ਪੈਨੀਕਲ ਇਨੀਸ਼ੀਏਸ਼ਨ, ਅਤੇ ਫਿਰ ਉਸ ਤੋਂ ਬਾਅਦ ਗੋਹ ਭਰਦਾ। ਕਹਿਣ ਦਾ ਮਤਲਬ ਪਹਿਲੇ ਇੱਕੀ ਦਿਨ ਜੇ ਆਪਾਂ ਖਾਦ ਖੁਰਾਕ ਦਾ ਸੰਤੁਲਿਤ ਖਾਦਾਂ, ਜ਼ਰੂਰਤ ਅਨੁਸਾਰ ਖਾਦਾਂ, ਇਹ ਨਹੀਂ ਕਿ ਆਪਾਂ ਬਿਨਾਂ ਜ਼ਰੂਰਤ ਤੋਂ ਖਰਚਾ ਜਿਹੜਾ ਕਰੀ ਜਾਣਾ ਹੈਗਾ। ਹੁਣ ਦੇਖਣ ਦੇ ਵਿੱਚ ਆਇਆ ਜਦੋਂ ਫੀਲਡ ਵਿਜ਼ਿਟ ਕਰੀ ਦੀ ਕਿ ਕਈ ਕਿਸਾਨ ਵੀਰਾਂ ਤੋਂ ਪੁੱਛੀਦਾ ਤਾਂ ਉਹ ਖਾਦ ਦੇ ਨਾਲ ਬਾਰਾਂ ਤਰੇਹਠ ਜਾਂ ਝੋਨਾ ਲਵਾਈ ਤੋਂ ਦੂਜੇ ਚੌਥੇ ਦਿਨ ਜਿਹੜਾ ਬਿਨਾਂ ਜ਼ਰੂਰਤ ਤੋਂ ਕਲੋਰੋ। ਕਈ ਵਾਰ ਹੁੰਦਾ ਕਿ ਆਪਾਂ ਨੂੰ ਖੇਤ ਦੇ ਵਿੱਚ ਕਿਸੇ ਕਿਸਮ ਦੀ ਕੋਈ ਸਮੱਸਿਆ ਆਉਂਦੀ ਆ, ਰੇਤਲੀ ਜ਼ਮੀਨ ਹੈ, ਪਾਣੀ ਘੱਟ ਖੜ੍ਹਦਾ, ਕਈ ਵਾਰ ਕੋਈ ਸਾਈਡਾਂ ਦੇ ਉੱਤੇ ਕੋਈ ਥੋੜ੍ਹੀ ਬਹੁਤੀ ਸਿਉਂਕ ਦੀ ਸਮੱਸਿਆ ਆ ਗਈ, ਤਾਂ ਉੱਥੇ ਆਪਾਂ ਜ਼ਰੂਰਤ ਅਨੁਸਾਰ ਜਿਹੜਾ ਕੀਟਨਾਸ਼ਕ ਹੈ ਕਿਸੇ ਕਿਸਮ ਦਾ ਕੋਈ ਉੱਲੀ ਨਾਸ਼ਕ ਆ, ਉਹ ਪਾਉਣਾ ਹੁੰਦਾ। ਪਰ ਸ਼ੁਰੂਆਤ ਦੇ ਵਿੱਚ ਹੀ ਜਿਹੜਾ ਉੱਲੀ ਨਾਸ਼ਕ ਜਾਂ ਕੀਟਨਾਸ਼ਕ ਪਾਉਣਾ, ਤੁਸੀਂ ਇਹ ਦੇਖੋ ਵੀ ਜ਼ਮੀਨ 'ਚ ਆਪਾਂ ਪਾਵਾਂਗੇ ਤਾਂ ਆਪਣੇ ਜਿਹੜੇ ਜ਼ਮੀਨ ਦੇ ਵਿੱਚ ਮਿੱਤਰ ਕੀੜੇ, ਮਿੱਤਰ ਸੂਖਮ ਜੀਵ, ਮਿੱਤਰ ਉੱਲੀਆਂ, ਜਿਹੜੀਆਂ ਫਾਇਦੇਮੰਦ ਉੱਲੀਆਂ ਆਪਾਂ ਕਹਿ ਸਕਦੇ ਹਾਂ, ਉਹ ਆਪਾਂ ਨਸ਼ਟ ਕਰ ਲਾਂਗੇ। ਅਤੇ ਦੂਸਰੀ ਗੱਲ, ਹੁਣ ਜਿਹੜਾ ਮੀਂਹਾਂ ਦੇ ਦਿਨ ਚੱਲਦੇ ਆ, ਪੂਰਾ ਮੌਨਸੂਨ ਆਇਆ ਹੋਇਆ, ਪੰਜਾਬ ਆ, ਹਰਿਆਣਾ 'ਚ ਨਾਲ ਲੱਗਦੇ ਕੋਈ ਵੀ ਹਿੱਸਾ, ਜਦੋਂ ਪਾਣੀ ਕਿਤੇ ਭਰ ਜਾਂਦਾ ਤਾਂ ਫਿਰ ਆਪਾਂ ਕਈ ਵਾਰ ਜਿਹੜਾ ਬੋਰ ਰਾਹੀਂ ਥੱਲੇ ਜ਼ਮੀਨ ਦੇ ਸਿੱਟਦੇ ਹਾਂ, ਅਤੇ ਜੇ ਇਹੋ ਜਿਹਾ ਕੁਛ ਪਾਇਆ ਹੋਊ ਸਾਰਾ ਸਿੱਧਾ ਜ਼ਮੀਨ ਦੇ ਵਿੱਚ ਜਾਣਾ, ਅਤੇ ਉਹਦੇ ਵਿੱਚ ਦੇਖ ਲਓ ਵੀ ਕੀ ਕੁਛ ਮਿਕਸ ਹੋਊਗਾ ਥੱਲੇ। ਜ਼ਰੂਰਤ ਅਨੁਸਾਰ ਬੇਨਤੀ ਕਿ ਖਰਚਾ ਨਹੀਂ ਵਾਧੂ ਆਪਾਂ ਕਰਨਾ, ਹੁਣੇ ਆਪਾਂ ਨੂੰ ਬਾਰਾਂ ਤਰੇਹਠ ਜਾਂ ਕਲੋਰੋ ਵਗੈਰਾ ਦੀ ਜ਼ਰੂਰਤ ਨਹੀਂ ਹੈ। ਜਿਹੜੀ ਮੈਂ ਤੁਹਾਨੂੰ ਗੱਲ ਜਿਹੜੀ ਜ਼ਰੂਰੀ ਆ, ਨੱਬੇ ਪਰਸੈਂਟ ਖੇਤਾਂ ਦੇ ਵਿੱਚ ਜ਼ਿੰਕ ਦੀ ਘਾਟ ਨਜ਼ਰ ਆਉਣ ਦੇ ਅਸਾਰ ਹੈ। ਪਿਛਲੇ ਸਾਲਾਂ 'ਚ ਵੀ ਕਾਫੀ ਵੱਡੇ ਪੱਧਰ 'ਤੇ ਜ਼ਿੰਕ ਦੀ ਘਾਟ ਆਉਂਦੀ ਹੈ, ਕਿਉਂਕਿ ਉਹਦੇ ਵਾਸਤੇ ਜਿਹੜੇ ਫੈਕਟਰ ਹੁੰਦੇ ਆ, ਜਿਹਦੇ ਵਿੱਚ ਖਾਸ ਤੌਰ 'ਤੇ ਚਲੋ ਉੱਚ ਪੀ ਐਚ ਤਾਂ ਆਪਣੀ ਹੈਗੀ ਹੈਗੀ ਹੈ, ਪੀ ਐਚ ਮਾਨ ਉੱਚਾ ਆਪਣੀਆਂ ਜ਼ਮੀਨਾਂ ਦਾ, ਫਾਸਫੋਰਸ ਜ਼ਿਆਦਾ ਮਾਤਰਾ ਦੇ ਵਿੱਚ ਪਾਉਣਾ, ਅਵੇਲੇਬਿਲਟੀ ਜ਼ਿਆਦਾ ਹੋਣੀ, ਜਾਂ ਆਪਾਂ ਜ਼ਿਆਦਾ ਮਾਤਰਾ 'ਚ ਪਾਉਣਾ ਜਾਂ ਇਕੱਠੇ ਪਾਉਣਾ। ਜੇ ਆਪਾਂ ਪਾਉਂਦੇ ਹਾਂ ਅੱਡਾ ਅੱਡਾ, ਪਰ ਫਾਸਫੋਰਸ ਆਪਾਂ ਬਹੁਤ ਜ਼ਿਆਦਾ ਪਾ ਰਹੇ ਹਾਂ। ਕਣਕ 'ਚ ਵੀ ਆਪਾਂ ਡੇਢ ਡੇਢ ਗੱਟਾ ਪਾ ਦਿੰਦੇ, ਝੋਨੇ 'ਚ ਵੀ ਕਈ ਕਿਸਾਨ ਵੀ ਡੀ ਏ ਪੀ ਪਾ ਦਿੰਦੇ ਆ, ਉੱਥੇ ਥੋੜ੍ਹੀ ਜ਼ਿੰਕ ਫਿਕਸ ਹੁੰਦੀ ਹੈ। ਸਬਮਰਜ ਕੰਜੀ ਕੰਡੀਸ਼ਨ ਹੁੰਦੀ ਆ, ਆਪਾਂ ਲਗਾਤਾਰ ਖੇਤ 'ਚ ਪਾਣੀ ਜਿਵੇਂ ਕਣਕ ਝੋਨਾ ਫਸਲੀ ਚੱਕਰ 'ਚ ਝੋਨੇ ਦੇ ਵਿੱਚ ਖੜ੍ਹਾ ਰੱਖਦੇ ਹਾਂ, ਜਦੋਂ ਹਵਾ ਲੱਗੂਗੀ ਫਿਰ ਜ਼ਿੰਕ ਚੱਕ ਜਿਹੜਾ ਚੱਕਣਾ ਬੂਟੇ ਨੇ, ਅਤੇ ਪਹਿਲੇ ਪੰਦਰਾਂ ਕੁ ਦਿਨ ਆਪਾਂ ਹਵਾ ਨਹੀਂ ਲਵਾ ਸਕਦੇ ਹੁੰਦੇ, ਇਸ ਕਰਕੇ ਜਿਹੜੀ ਘਾਟ ਨਜ਼ਰ ਆਉਣ ਲੱਗ ਪੈਂਦੀ ਦੂਜੇ ਕੁ ਹਫ਼ਤੇ, ਤੀਜੇ ਹਫ਼ਤੇ। ਫਿਰ ਜਿਹੜਾ ਕਣਕ ਝੋਨਾ ਫਸਲੀ ਚੱਕਰ ਦੇ ਵਿੱਚ ਝੋਨੇ ਦੇ ਵਿੱਚ ਜ਼ਿੰਕ, ਲੋਹਾ, ਇਹਨਾਂ ਤੱਤਾਂ ਦੀ ਘਾਟ ਆਮ ਤੌਰ 'ਤੇ ਆਉਂਦੀ ਹੈ। ਕਣਕ 'ਚ ਮੈਂਗਨੀਜ਼ ਦੀ ਆਉਂਦੀ ਹੈ, ਝੋਨੇ ਦੇ ਵਿੱਚ ਜ਼ਿੰਕ ਲੋਹੇ ਦੀ ਆਉਂਦੀ ਹੈ।
ਤਾਂ ਜਿੰਕ ਤੱਤ ਨੂੰ ਬੜੀ ਮਹੱਤਤਾ ਦੇਣ ਦੀ ਜ਼ਰੂਰਤ ਹੈ। ਪਹਿਲੇ ਇੱਕੀ ਦਿਨਾਂ ਦੀ ਜੇ ਮੈਂ ਗੱਲ ਕਰਾਂ, ਹੁਣ ਆਪਾਂ ਕੱਦੂ ਕਰਨ ਟਾਈਮ ਜਿਹੜੀ ਫਾਸਫੋਰਸ ਜਾਂ ਪੋਟਾਸ਼ ਆ ਉਦੋਂ ਦੇ ਦੇਣੀ ਹੁੰਦੀ ਆ। ਜੇ ਤੁਸੀਂ ਨਹੀਂ ਪਾਈ, ਪੰਦਰਾਂ ਤੋਂ ਵੀਹ ਕਿਲੋ ਐਮ ਓ ਪੀ ਅਤੇ ਗੱਟਾ ਡੇਢ ਗੱਟਾ ਸੁਪਰ ਦਾ ਜ਼ਰੂਰਤ ਅਨੁਸਾਰ, ਜਾਂ ਤੁਸੀਂ ਮਿੱਟੀ ਪਰਖ ਆਧਾਰ 'ਤੇ ਜਾਂ ਦਰਮਿਆਨੀ ਜ਼ਮੀਨ 'ਚ ਤੁਸੀਂ ਇਹ ਪਾ ਸਕਦੇ ਆ। ਤਾਂ ਤੁਸੀਂ ਜੇ ਨਹੀਂ ਪਾਇਆ ਕੱਦੂ ਕਰਨ ਟਾਈਮ ਤਾਂ ਹੁਣ ਤੁਸੀਂ ਪਾ ਸਕਦੇ ਆ। ਇੱਕੀ ਦਿਨਾਂ ਦੇ ਅੰਦਰ ਅੰਦਰ ਫਾਸਫੋਰਸ ਆਪਾਂ ਕੰਪਲੀਟ ਕਰਨਾ ਹੁੰਦਾ। ਪੋਟਾਸ਼ ਜਦੋਂ ਵੀ ਤੁਹਾਨੂੰ ਦੂਜੇ ਦਿਨ, ਚੌਥੇ ਦਿਨ, ਪੰਜਵੇਂ ਦਿਨ ਉਹ ਤੁਸੀਂ ਪਾਓ। ਫਿਰ ਤੁਹਾਡਾ ਜਿਹੜਾ ਨਾਈਟ੍ਰੋਜਨ ਯੂਰੀਆ, ਉਹ ਤੁਸੀਂ ਪਹਿਲੇ ਸੱਤਾਂ ਦਿਨਾਂ ਦੇ ਅੰਦਰ ਅੰਦਰ ਪਹਿਲੀ ਖੁਰਾਕ ਅਤੇ ਇੱਕੀਵੇਂ ਦਿਨ ਜਾ ਕੇ ਦੂਜੀ ਖੁਰਾਕ ਆਪਾਂ ਦੇਣੀ ਆ ਝੋਨੇ ਨੂੰ, ਚਾਹੇ ਉਹ ਕੋਈ ਵੀ ਕਿਸਮ। ਦੂਜੀ ਜਿਹੜੀ ਕਿਸ਼ਤ ਆਪਾਂ ਤਿੰਨ ਹਫ਼ਤੇ 'ਤੇ ਜਾ ਕੇ ਦੇਣੀ ਹੁੰਦੀ ਆ। ਪਹਿਲੇ ਹਫ਼ਤੇ ਪਹਿਲੀ ਕਿਸ਼ਤ ਅਤੇ ਤਿੰਨ ਹਫ਼ਤਿਆਂ 'ਤੇ ਜਾ ਕੇ ਤੀਜੇ ਹਫ਼ਤਾ ਜਦੋਂ ਇੱਕੀ ਦਿਨ ਹੋ ਜਾਂਦੇ ਆ, ਉਦੋਂ ਦੂਜੀ ਕਿਸ਼ਤ ਆਪਾਂ ਦੇ ਦੇਣੀ ਆ। ਜਿੰਕ ਤੱਤ ਆ ਜਿਹੜਾ, ਜਿੰਕ ਕਈ ਕਿਸਾਨ ਵੀਰ ਪੰਜਵੇਂ ਸੱਤਵੇਂ ਦਿਨ ਪਾ ਦਿੰਦੇ। ਜਿੰਕ ਉਦੋਂ ਪਾਓ ਜਦੋਂ ਤੁਸੀਂ ਖੇਤ ਨੂੰ ਹਵਾ ਲਵਾਉਣੀ। ਪੰਦਰਾਂ ਕੁ ਦਿਨ ਆਪਾਂ ਜਿਹੜਾ ਖੇਤ 'ਚ ਪਾਣੀ ਖੜ੍ਹਾ ਰੱਖਣਾ ਹੁੰਦਾ, ਨਦੀਨ ਕੰਟਰੋਲ ਕਰਨੇ ਆ, ਤਰੇੜਾਂ ਨਾ ਖੇਤ 'ਚ ਪੱਟਣ, ਵੀ ਪਾਣੀ ਥੋੜ੍ਹਾ ਜਿਹਾ ਖੜ੍ਹਾ ਰਹੇ। ਉਦੋਂ ਬਾਅਦ ਤੁਸੀਂ ਜਦੋਂ ਹਵਾ ਲਵਾਉਣੀ, ਉਦੋਂ ਪਹਿਲਾਂ ਜਿਹੜੀ ਹੈਗੀ, ਜਿਵੇਂ ਮੰਨ ਲਓ ਪੰਦਰਾਂ ਪੰਦਰ੍ਹਵੇਂ ਦਿਨ ਤੁਸੀਂ ਪਾਣੀ ਘਟਾਉਣਾ, ਪੰਦਰ੍ਹਵੇਂ ਸਤਾਰ੍ਹਵੇਂ ਦਿਨ ਜਾਂ ਬਾਰ੍ਹਵੇਂ ਦਿਨ, ਚੌਦ੍ਹਵੇਂ ਦਿਨ, ਜਿਵੇਂ ਤੁਹਾਨੂੰ ਜਿਹੜਾ ਜ਼ਮੀਨ ਦੇ ਅਨੁਸਾਰ ਜਿੰਕ ਦਾ ਰੇਤਾ ਦੇ ਵਿੱਚ ਰਲਾ ਕੇ ਛਿੱਟਾ ਦੇ ਦਿਓ। ਦਸ ਕਿੱਲੋ ਪਾਉਣਾ, ਬਾਰ੍ਹਾਂ ਪਾਉਣਾ, ਪੰਦਰਾਂ ਪਾਉਣਾ, ਤੁਸੀਂ ਜ਼ਮੀਨ ਦੇ ਅਨੁਸਾਰ ਪਾ ਸਕਦੇ ਹੋ। ਉਦੋਂ ਬਾਅਦ ਹਵਾ ਲਵਾਓ, ਬਿਲਕੁਲ ਖੇਤ ਨੂੰ ਪੂਰੀ ਹਵਾ ਲਵਾ ਕੇ ਫੇਰ ਪਾਣੀ ਭਰਨਾ, ਫੇਰ ਹਵਾ ਲਵਾ ਕੇ ਪਾਣੀ ਭਰਨਾ। ਉਦੋਂ ਬਾਅਦ ਫਿਰ ਆਪਣਾ ਇਹ ਕੰਮ ਚੱਲ ਪੈਣਾ। ਉੱਤੋਂ ਜਿਹੜੇ ਮੀਂਹ ਵੀ ਹੁਣ ਸ਼ੁਰੂ ਹੋ ਜਾਣੇ ਆ, ਇਸ ਕਰਕੇ ਕੋਸ਼ਿਸ਼ ਕਰੋ ਸਮਰਜ ਕੰਡੀਸ਼ਨ ਜਿਹੜੀ ਬਹੁਤ ਜ਼ਿਆਦਾ ਆਪਾਂ ਖੇਤ ਦੇ ਵਿੱਚ ਲਗਾਤਾਰ ਪਾਣੀ ਭਰ ਕੇ ਨਾ ਰੱਖੀਏ। ਜਿੰਕ ਵਾਸਤੇ ਤੁਸੀਂ ਆਮ ਦੇਖੋ, ਜਿਹੜਾ ਤੁਹਾਡਾ ਝੋਨਾ ਲੱਗੇ ਨੂੰ ਤਿੰਨ ਹਫ਼ਤੇ ਹੋ ਗਏ, ਸਾਈਡਾਂ ਵਾਲੇ ਪੱਤੇ ਥੋੜ੍ਹਾ ਜਿਹਾ ਪੀਲਾਪਣ ਵਿਖਾਉਣਗੇ, ਨਾਲ ਉਹ 'ਤੇ ਜਿਹੜੇ ਦਾਗ ਧੱਬੇ ਤੁਹਾਨੂੰ ਜੰਗਾਲੇ ਜਿਹੇ ਨਜ਼ਰ ਆਉਣਗੇ, ਉਹ ਤੁਹਾਡੀ ਜਿੰਕ ਤੱਤ ਦੀ ਘਾਟ ਦੀਆਂ ਨਿਸ਼ਾਨੀਆਂ ਨਜ਼ਰ ਆ ਰਹੀਆਂ। ਤਾਂ ਤੁਸੀਂ ਜਿੰਕ, ਫਾਸਫੋਰਸ, ਪੋਟਾਸ਼, ਨਾਈਟ੍ਰੋਜਨ ਦੀਆਂ ਦੋ ਕਿਸ਼ਤਾਂ ਇਹ ਜਿਹੜੀਆਂ ਪਹਿਲੇ ਇੱਕੀ ਦਿਨਾਂ 'ਚ ਤੁਹਾਡੀਆਂ ਸਮਾਪਤ ਚਾਹੀਦੀਆਂ। ਨਦੀਨ ਨਾਸ਼ਕ ਵਗੈਰਾ ਤੁਸੀਂ ਪਾ ਲੈਂਦੇ ਆ। ਜੇ ਤੁਹਾਡੇ ਫਿਰ ਵੀ ਨਦੀਨ ਖੇਤ 'ਚ ਹੈਗੇ ਤਾਂ ਵੀਹ ਪੰਦਰਾਂ, ਅਠਾਰਾਂ, ਵੀਹ ਦਿਨ 'ਤੇ ਜਾ ਕੇ ਨੋਮਨੀ ਗੋਲਡ ਵਗੈਰਾ ਦੀ ਤੁਸੀਂ ਸਪਰੇਅ ਜਿਹੜੀ ਪੋਸਟ ਐਮਰਜੈਂਸ ਹਰਬੀਸਾਈਡ ਆ ਉਹਦੀ ਸਪਰੇਅ ਕਰ ਸਕਦੇ। ਇੱਥੋਂ ਤੱਕ ਜਿਹੜਾ ਇੱਕੀ ਦਿਨ ਤੱਕ ਆਪਣਾ ਨਦੀਨਾਂ ਦਾ ਕੰਟਰੋਲ ਅਤੇ ਦੋ ਕਿਸ਼ਤਾਂ ਯੂਰੀਆ ਦੀਆਂ, ਨਾਈਟ੍ਰੋਜਨ, ਫਾਸਫੋਰਸ ਅਤੇ ਪੋਟਾਸ਼ ਤੁਹਾਡਾ ਹੋ ਗਿਆ ਅਤੇ ਜਿੰਕ, ਇਹ ਤੁਹਾਡਾ ਜਿਹੜਾ ਹੈਗਾ ਕੰਪਲੀਟ ਹੋ ਜਾਣਾ ਚਾਹੀਦਾ, ਕਿਉਂਕਿ ਉਦੋਂ ਬਾਅਦ ਫਿਰ ਆਪਾਂ ਪੱਚੀ ਚੌਵੀ ਦਿਨ, ਪੱਚੀ ਦਿਨ, ਛੱਬੀ ਦਿਨ 'ਤੇ ਜਾ ਕੇ ਜਿਹੜੀ ਤੱਤਾਂ ਵਾਲੀ ਸਪਰੇਅ ਆ, ਜਿੰਕ, ਲੋਹਾ, ਕਲੀ ਦਾ ਪਾਣੀ, ਯੂਰੀਆ, ਉਹ ਆਪਾਂ ਪੱਚੀਵੇਂ ਸਤਾਈਵੇਂ ਦਿਨ ਪਹਿਲੀ ਸਪਰੇਅ ਦੇਣੀ ਆ, ਫਿਰ ਸੱਤਾਂ ਦਿਨਾਂ ਬਾਅਦ ਦੂਜੀ, ਫਿਰ ਸੱਤਾਂ ਦਿਨਾਂ ਬਾਅਦ ਦੂਜੀ, ਤੀਜੀ। ਉਹ ਤੁਸੀਂ ਆਪਦੀ ਜ਼ਰੂਰਤ ਅਨੁਸਾਰ ਜੇ ਦੋ ਸਪਰੇਆਂ ਕਰਨੀਆਂ, ਇੱਕ ਕਰਨੀਆਂ, ਪਰ ਆਪਾਂ ਨੂੰ ਰਿਜ਼ਲਟ ਆ ਜਿਹੜੀ ਉਹ ਦੋ ਤੋਂ ਤਿੰਨ ਸਪਰੇਆਂ ਕਰੋਗੇ, ਹੋਰ ਕਿਸੇ ਕਿਸਮ ਦਾ ਤੁਹਾਨੂੰ ਵਾਧੂ ਚੀਜ਼ ਪਾਉਣ ਦੀ ਜ਼ਰੂਰਤ ਨਹੀਂ ਪਊਗੀ।
ਅਤੇ ਜ਼ਰੂਰੀ ਗੱਲ ਇਹ ਹੈ ਕਿ ਪਾਣੀ ਆਪਾਂ ਬੜੇ ਧਿਆਨ ਦੇ ਨਾਲ, ਪਾਣੀ ਆਪਾਂ ਰੋਕ ਰੋਕ ਕੇ ਲਾਉਣਾ ਅਤੇ ਵਾਧੂ ਖੁਰਾਕ ਆਪਾਂ ਵਾਧੂ ਯੂਰੀਆ ਲੋੜ ਤੋਂ ਬਿਨਾਂ ਜਿਹੜੀ ਹੈ, ਲੋੜ ਤੋਂ ਜ਼ਿਆਦਾ ਯੂਰੀਆ ਅਤੇ ਜਲਦੀ ਯੂਰੀਆ, ਕਿਉਂਕਿ ਘੱਟ ਸਮੇਂ ਵਾਲੀ ਕਿਸਮ ਜਿਵੇਂ ਪੈਂ ਜਿਹੜੀ ਪੀ ਆਰ ਇੱਕ ਸੌ ਛੱਬੀ ਵਗੈਰਾ ਜਾਂ ਬਾਸਮਤੀ ਅਠਾਰਾਂ ਸੰਤਾਲੀ ਸੋਲਾਂ ਬਾਨਵੇਂ ਵਗੈਰਾ ਹੈਗੀ, ਇਹ 'ਚ ਆਪਾਂ ਪੈਂਤੀ ਅਠੱਤੀ ਦਿਨ 'ਤੇ ਜਾ ਕੇ ਯੂਰੀਆ ਜਿਹੜੀ ਹੈਗੀ ਆ ਖਤਮ ਕਰਨੀ ਹੁੰਦੀ ਆ। ਖਾਸ ਤੌਰ 'ਤੇ ਜਿਹੜੀਆਂ ਹੈਗੀਆਂ ਛੱਬੀ ਦੇ ਵਿੱਚ, ਅਠਾਰਾਂ ਸੰਤਾਲੀ ਸੋਲਾਂ ਬਾਨਵੇਂ ਵਗੈਰਾ 'ਚ ਫਿਰ ਵੀ ਆਪਾਂ ਜਿਹੜੀ ਹੈਗੀ ਹੈ, ਕਿਉਂਕਿ ਇਹਦੇ ਵਿੱਚ ਆਪਾਂ ਪਹਿਲੀ ਕਿਸ਼ਤ ਹੀ ਬਾਸਮਤੀ ਤੀਜੇ ਹਫ਼ਤੇ ਅਤੇ ਉਦੋਂ ਬਾਅਦ ਛੇਵੇਂ ਹਫ਼ਤੇ ਦੇਣੀ ਹੁੰਦੀ ਆ। ਪਰ ਯੂਰੀਆ ਆਪਾਂ ਕਈ ਕਿਸਾਨ ਵੀਰ ਕੀ ਕਰਦੇ ਆ, ਆਪਾਂ ਚਾਰ ਚਾਰ ਦਿਨ ਦੇ ਗੈਪ 'ਤੇ ਜਿਹੜੀ ਯੂਰੀ ਯੂਰੀਆ ਪਾਈ ਜਾਂਦੇ ਆ। ਪਹਿਲੇ ਦਾ ਰਿਜ਼ਲਟ ਮਿਲਿਆ ਨਹੀਂ, ਪਹਿਲੀ ਅਪਟੇਕ ਨਹੀਂ ਪ੍ਰੋਪਰ ਹੋਈ, ਕਿ ਉਹਦੇ ਮਤਲਬ ਪਹਿਲੀ ਹਜਮ ਨਹੀਂ ਹੋਈ, ਕਹਿਣ ਦਾ ਮਤਲਬ ਪਹਿਲੀ ਅਜੇ ਉਹਨੇ ਪਚਾਈ ਨਹੀਂ ਹੈ, ਬੂਟੇ ਨੇ ਅਪਟੇਕ ਕਰਕੇ ਉਹ ਵਰਤੀ ਨਹੀਂ, ਨਾਲ ਦੀ ਨਾਲ ਅਗਲੀ ਕਿਸ਼ਤ, ਨਾਲ ਦੀ ਨਾਲ ਅਗਲੀ ਕਿਸ਼ਤ, ਚਾਰ ਚਾਰ ਕਿਸ਼ਤਾਂ ਦੇ ਚਾਰ ਚਾਰ ਗੱਟੇ, ਪੰਜ ਪੰਜ ਕਿਸ਼ਤਾਂ ਪੰਜ ਪੰਜ ਗੱਟੇ ਪਾ ਦਿੰਦੇ ਆ। ਇਹ ਚੀਜ਼ ਤੋਂ ਪਰਹੇਜ਼ ਕਰੀਏ। ਬਹੁਤ ਬਹੁਤ ਧੰਨਵਾਦ, ਸ਼ੁਕਰੀਆ, ਮਿਹਰਬਾਨੀ।